ਸਿੱਖ ਧਰਮ ਦੇ ਮੋਢੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਲਈ ਸਿੱਖ ਜਥਾ ਅੱਜ ਪਾਕਿਸਤਾਨ ਰਵਾਨਾ ਹੋ ਗਿਆ ਹੈ। ਛੇ ਨਵੰਬਰ ਨੂੰ ਗੁਰੂ ਜੀ ਦੇ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ ਵਿਖੇ ਖਾਸ ਸਮਾਗਮ ਕਰਵਾਏ ਜਾਣਗੇ। ਤਕਰੀਬਨ ਸੱਤ ਸੌ ਦੇ ਕਰੀਬ ਸ਼ਰਧਾਲੂਆਂ ਦਾ ਜਥਾ ਨਨਕਾਣਾ ਸਾਹਿਬ ਗਿਆ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਲਈ ਪਾਕਿਸਤਾਨ ਜਾਣ ਵਾਲੀ ਭਾਰਤ ਦੀ ਸੰਗਤ ਨੂੰ ਪਾਕਿਸਤਾਨ ਸਰਕਾਰ ਨੇ ਸੰਪੂਰਨ ਸੁਰੱਖਿਆ ਮੁਹੱਈਆ ਕਰਾਉਣ ਦਾ ਐਲਾਨ ਕੀਤਾ ਹੈ। ਪਾਕਿਸਤਾਨ ਸਰਕਾਰ ਨੇ ਵਾਹਗਾ ਬਾਰਡਰ ਵਿਖੇ ਐਤਵਾਰ ਨੂੰ ਆਤਮਘਾਤੀ ਬੰਬ ਧਮਾਕੇ ਦੀ ਵਾਪਰੀ ਘਟਨਾ ਤੋਂ ਬਾਅਦ ਸੁਰੱਖਿਆ ਦਾ ਜ਼ਿੰਮਾ ਲਿਆ ਹੈ। ਪਾਕਿਸਤਾਨੀ ਰੇਲਵੇ ਮੰਤਰੀ ਨੇ ਰੇਲ ਗੱਡੀਆਂ ਦੀ ਵਿਸ਼ੇਸ਼ ਚੈਕਿੰਗ ਕਰਨ ਦੇ ਹੁਕਮ ਦਿੱਤੇ ਨੇ ਤੇ ਸਰਹੱਦ ਤੇ ਵੀ ਸੁਰੱਖਿਆ ਦੇ ਖਾਸ ਇੰਤਜ਼ਾਮ ਕੀਤੇ ਗਏ ਨੇ ਤਾਂ ਕਿ ਸ਼ਰਧਾਲੂ ਮਹਿਮਾਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਸਿੱਖ ਕੌਮ ਦੇ ਅਹਿਮ ਦਿਹਾੜੇ ਮਨਾਉਣ ਦੇ ਲਈ ਹਰ ਸਾਲ ਭਾਰਤ ਤੋਂ ਸੰਗਤ ਪਾਕਿਸਤਾਨ ਜਾਂਦੀ ਹੈ। ਸਿੱਖ ਕੌਮ ਦੇ ਬਾਨੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸਿੱਖ ਧਰਮ ਦਾ ਸਭ ਤੋਂ ਵੱਡਾ ਤੇ ਖਾਸ ਦਿਹਾੜਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਸਥਾਨ ਪਾਕਿਸਤਾਨ ਦੇ ਵਿੱਚ ਹੈ ਤੇ ਉਹਨਾਂ ਦੇ ਪ੍ਰਕਾਸ਼ ਸਥਾਨ ਵਿਖੇ ਦਿਹਾੜਾ ਮਨਾਉਣ ਜਾਣਾ ਹਰ ਸ਼ਰਧਾਲੂ ਦੀ ਦਿਲੀ ਇੱਛਾ ਹੁੰਦੀ ਹੈ। ਸੋ ਸ਼ਰਧਾਲੂ ਬਿਨਾਂ ਖੌਫ ਦੇ ਵੀਜ਼ਾ ਲਗਵਾ ਕੇ ਇਸ ਪ੍ਰਕਾਸ਼ ਦਿਹਾੜੇ ਮੌਕੇ ਜਾ ਰਹੇ ਨੇ। ਅੱਜ ਜੱਥਾ ਰਵਾਨਾ ਹੋ ਚੁੱਕਿਆ ਹੈ। ਪਹਿਲਾ ਜੱਥਾ ਅੱਜ ਪਹੁੰਚਿਆ ਹੈ। ਸੱਤ ਸੌ ਦੇ ਕਰੀਬ ਇਸ ਜੱਥੇ ਦੇ ਵਿੱਚ ਲੋਕ ਨੇ ਜੋ ਕਿ ਰਵਾਨਾ ਹੋ ਚੁੱਕੇ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਸ਼ਰਧਾਲੂ ਇੱਥੋਂ ਪਹੁੰਚਦੇ ਨੇ ਤੇ ਇਸ ਸਾਲ ਵੀ ਸੱਤ ਸੌ ਦੇ ਕਰਦੀ ਕਰੀਬ ਜੱਥਾ ਅੱਜ ਰਵਾਨਾ ਹੋ ਚੁੱਕਿਆ ਹੈ। ਪਾਕਿਸਤਾਨ ਸਰਕਾਰ ਨੇ ਪੂਰਾ ਭਰੋਸਾ ਦਿੱਤਾ ਹੈ ਕਿ ਸੁਰੱਖਿਆ ਦੇ ਇੰਤਜ਼ਾਮ ਖਾਸ ਤੌਰ ਤੇ ਇਹਨਾਂ ਸ਼ਰਧਾਲੂਆਂ ਦੇ ਲਈ ਕੀਤੇ ਗਏ ਨੇ।
ਕਰੀਬ ਸੱਤ ਸੌ ਬੰਦੇ ਦਾ ਜਥਾ ਜਿਹੜਾ ਹੈ, ਉਹ ਅੰਮ੍ਰਿਤਸਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਦੇ ਜਥਾ ਸੀ, ਉਹ ਜਾ ਰਿਹਾ ਜੀ ਔਰ ਅੱਜ ਇਹ ਹੁਣ ਰਵਾਨਾ ਹੋ ਰਿਹਾ ਹੈ ਤੇ ਉਮੀਦ ਹੈ ਕਿ ਬੜੇ ਵਧੀਆ ਢੰਗ ਦੇ ਨਾਲ ਅਗਲੇ ਬੰਨੇ ਵੀ ਜਿਹੜੇ ਲੋੜੀਂਦੇ ਪ੍ਰਬੰਧ ਹੈ, ਉਹ ਹੋਏ ਹੋਣਗੇ। ਗੁਰੂ ਨਾਨਕ ਸਾਹਿਬ ਦੇ ਜਨਮ ਦਿਹਾੜੇ ਤੇ ਜਾ ਰਹੇ ਹਾਂ ਜੀ। ਜਿਹੜੇ ਰੂਟੀਨ ਵਾਲੇ ਪ੍ਰੋਗਰਾਮ ਹੈ ਉੱਥੋਂ ਦੇ, ਉਹੀ ਨੇ, ਕੋਈ ਨਵਾਂ ਉਹਦੇ 'ਚ ਪ੍ਰੋਗਰਾਮ ਹੈ ਨਹੀਂ। ਬਾਕੀ ਉੱਥੋਂ ਦੇ ਹਾਲਾਤ ਦੇ ਮੁਤਾਬਕ ਜਿਹੜਾ ਉਹ ਸਾਰਾ ਉੱਥੇ ਹੋਏਗਾ ਫਾਈਨਲ। ਪੰਜਾ ਸਾਹਿਬ ਜਾਣਗੇ, ਨਨਕਾਣਾ ਸਾਹਿਬ ਜਾਣਗੇ, ਪੰਜਾ ਸਾਹਿਬ ਜਾਣਗੇ, ਡੇਰਾ ਸਾਹਿਬ ਜਾਣਗੇ, ਮਤਲਬ ਸਾਰਾ ਜਿਹੜਾ। ਹਾਂਜੀ।
ਅਸੀਂ ਪਹਿਲੀ ਵਾਰ ਜਾ ਰਹੇ, ਸਾਨੂੰ ਬਹੁਤ ਖੁਸ਼ੀ ਆ। ਆ ਬੰਬ ਧਮਾਕਾ ਹੋਣ ਕਰਕੇ ਲੋਕਾਂ ਡਰਾਇਆ ਸੀ, ਪਰ ਅਸੀਂ ਡਰੇ ਨਹੀਂ ਕਿਉਂਕਿ ਅਸੀਂ ਜਾਣਾ ਵਾ ਗੁਰੂ ਦੇ ਦਰਸ਼ਨ ਕਰਨ ਵਾਸਤੇ। ਬਸ ਸਾਨੂੰ ਇਹੀ ਖੁਸ਼ੀ ਆ ਵੀ ਅਸੀਂ ਮਹਾਰਾਜ ਦੇ ਦਰਸ਼ਨ ਕਰਨੇ ਆ। ਵਾਹਿਗੁਰੂ ਸਿੱਧੀਆਂ ਪਾਵੇ ਸਭ ਦੀ, ਕੁੱਲ ਦਾ ਭਲਾ ਕਰੇ, ਸਰਬੱਤ ਦਾ ਭਲਾ ਕਰੇ।
हम पहली बार जा रहे हैं सर, बहुत अच्छा लग रहा है। हम अपने गुरु घर के दर्शनों के लिए जाते हैं। वहाँ गुरु नानक देव जी का जन्मदिन के लिए हम वहाँ पर जा रहे हैं। उसकी बहुत बहुत बधाई सब संगत को हो मैं देती हूँ अपने ਵੱਲੋਂ। पर मुझे बहुत देर की ये तमन्ना थी भी हम गुरु घर के दर्शनों के लिए ननकाना साहब जाएं। गुरु महाराज ने आज हमारी तमन्ना पूरी की।